ਸਤਿ ਸ਼੍ਰੀ ਅਕਾਲ ਜੀ ਸਰ।
ਹਾਂਜੀ, ਆਪਣੇ ਜਿਹੜਾ ਮੈਸੀ 8055 ਜੀ, ਇਹਦੇ ਬਾਰੇ ਦੱਸੋ ਜੀ।
ਜੀ ਸਰ, ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਹਦੀ ਲੁੱਕ ਦੀ। ਇਹ ਟਰੈਕਟਰ ਤੁਸੀਂ ਦੇਖ ਰਹੇ ਹੋ ਸਾਹਮਣੇ ਤੋਂ, ਮੈਸੀ ਦੀ ਇਹ ਡਿਫਰੈਂਟ ਲੁੱਕ ਹੈਗੀ ਆ, ਠੀਕ ਹੈ, ਜਿਹੜੀ ਆਪਾਂ ਆਊਟ ਆਫ ਕੰਟਰੀ ਤੇ ਭੇਜਦੇ ਸੀਗੇ, ਠੀਕ ਹੈ ਜੀ।
ਹਾਂਜੀ।
ਹੁਣ ਤੁਸੀਂ ਇਹਦਾ ਲੋਗੋ ਦੇਖੋ, ਲੋਗੋ ਵੀ ਆਪਾਂ ਚੇਂਜ ਕੀਤਾ ਹੈਗਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਇਹਦੀ ਫਰੰਟ ਦੀ ਲਾਈਟਾਂ ਦੇਖੋ, ਠੀਕ ਹੈ ਜੀ।
ਹਾਂਜੀ।
ਇਹ ਮਤਲਬ LED lights ਨੇ, ਬਹੁਤ ਵਧੀਆ। ਉਸ ਤੋਂ ਬਾਅਦ ਇਹਦੇ ਵਿੱਚ ਇਹਦਾ ਜਿਹੜਾ ਚੁੱਲ੍ਹਾ ਆ, ਇਹ ਵੀ ਕੰਪਨੀ ਨੇ ਮੈਸੀ ਦੇ ਨੇ ਚੇਂਜ ਕਰਤਾ, ਠੀਕ ਹੈ ਜੀ। ਉਸ ਤੋਂ ਬਾਅਦ ਪੁਸ਼ ਬਟਨ ਜਿਹੜਾ ਆ, ਇਹਦਾ ਬਟਨ ਹੈ ਜਿਹਦੇ ਨਾਲ ਆਪਾਂ ਇਹਦਾ ਬੋਨਟ ਖੋਲ ਸਕਦੇ ਹਾਂ।
ਅੱਛਾ ਜੀ। ਠੀਕ ਹੈ।
ਡਰਾਈ ਏਅਰ ਕਲੀਨਰ ਹੈ, ਇਹਦੀ ਬੈਟਰੀ ਜਿਹੜੀ ਹੈ ਉਹ ਅੱਗੇ ਆ, ਠੀਕ ਹੈ ਜੀ।
ਓਏ ਨਾ ਯਾਰ, ਇੱਕ ਮਿੰਟ, 2 ਮਿੰਟ ਲੱਗਣੇ ਨੇ, ਖੜ ਜਾ, ਬੱਕਰੀ ਰੋਕ ਲੈ।
ਉਸ ਤੋਂ ਬਾਅਦ ਇਹਦੇ ਵਿੱਚ ਜੈਕ ਚੁੱਲ੍ਹਾ ਤੁਸੀਂ ਦੇਖਿਆ ਕਿ ਵੀ ਇਹਦਾ ਚੁੱਲ੍ਹਾ ਚੇਂਜ ਕਰਤਾ ਹੈ, ਬੈਟਰੀ ਜਿਹੜੀ ਹੈ ਅੱਗੇ ਆ, ਡਰਾਈ ਏਅਰ ਕਲੀਨਰ ਆ। ਬਾਕੀ ਆਪਾਂ ਗੱਲ ਕਰੀਏ ਇਹਦੀ, ਤੁਸੀਂ ਆਹ ਲੁੱਕ ਦੀ, ਅੱਗੇ 8055 ਜਿਹੜਾ ਆ, ਬਹੁਤ ਹੀ ਵਧੀਆ ਵਰਡਿੰਗ ਜਿਹੜੀ ਹੈ ਲਿਖੀ ਹੋਈ ਆ ਤੇ ਗ੍ਰਿਲ ਵੀ ਇਹਦੀ ਵਧੀਆ, ਬਹੁਤ ਸ਼ਾਨਦਾਰ ਆ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਇੰਜਨ ਆ, ਠੀਕ ਹੈ ਜੀ, ਇਹ ਮੈਗਨਾ ਟਾਰਕ ਦਾ ਵਧੀਆ ਜਿਹੜਾ ਬਹੁਤ ਵਧੀਆ ਇੰਜਨ ਆ, ਜਿਹੜਾ ਕਿ 3000 ਸੀਸੀ ਦਾ ਇੰਜਨ ਆ, ਠੀਕ ਹੈ ਜੀ। ਏਅਰ ਕਲੀਨਰ ਦੀ ਗੱਲ ਕਰੀਏ, ਇਹ ਬਹੁਤ ਹੀ ਸਟਾਈਲਿਸ਼, ਬਹੁਤ ਹੀ ਮਤਲਬ ਸ਼ਾਨਦਾਰ ਬਣਾਇਆ ਹੋਇਆ, ਜਿਹਦੇ ਕਰਕੇ ਜਿਹੜੀ ਪ੍ਰੋਪਰ ਜਿਹੜੀ ਹੈ, ਜਿਹੜੀ ਇਹਦੀ ਆਵਾਜ਼ ਵੀ ਆ, ਉਹ ਵੀ ਬਹੁਤ ਸ਼ਾਨਦਾਰ ਬਣੀ ਹੋਈ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਇਹਦੇ ਵਿੱਚ ਜਿਹੜੇ ਆ ਹੀਟ ਲੈਗ ਗਾਰਡ ਦਿੱਤੇ ਆ, ਜਿਹਦੇ ਕਰਕੇ ਕਿਆ ਹੈ ਕਿ ਜੀ ਗਰਮ ਹਵਾ ਇੰਜਨ ਦੀ ਜਿਹੜੀ ਟੂਟੀ ਨਹੀਂ ਪੈਂਦੀ।
ਹਾਂਜੀ ਹਾਂਜੀ
ਉਸ ਤੋਂ ਬਾਅਦ ਇਹਦੇ ਵਿੱਚ ਡੀ ਪਲੇਟਫਾਰਮ ਹੈ ਜੀ, ਠੀਕ ਹੈ ਜੀ, ਤੇ ਇਹ ਲੋ ਹਾਈ ਹੈ, ਠੀਕ ਹੈ ਸਰ, ਲੋ ਹਾਈ ਹੈ।
ਹਾਂਜੀ, ਠੀਕ ਹੈ ਜੀ,
ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਇਹਦੇ ਵਿੱਚ 16 9 28 ਦੇ ਟਾਇਰ ਨੇ, ਆਪਸ਼ਨਲ 14 ਦੇ ਵੀ ਨੇ, ਠੀਕ ਹੈ ਸਰ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਾਂ ਆਰਓ, ਹਾਂਜੀ, ਇਹਦੀ ਤੇਲ ਦੇ ਵਿੱਚ ਡੁੱਬੀਆਂ ਬ੍ਰੇਕਾਂ ਨੇ ਤੇ ਬ੍ਰੇਕਾਂ ਬਾਰੇ ਆਪਾਂ ਅੱਗੇ ਕਲੀਅਰ ਕਰਦੇ ਹਾਂ।
ਤੇਲ 'ਚ ਬ੍ਰੇਕਾਂ 'ਚ ਜੀ ਇਹ ਤੇਲ 'ਚ?
ਪਹਿਲਾਂ ਆਪਾਂ ਗੱਲ ਕਰਾਂਗੇ ਇਹਦੀ ਬੈਕ ਲੁੱਕ ਦੀ। ਇਹਦੀ ਦੇਖੋ, ਬਹੁਤ ਹੀ ਵਧੀਆ ਜਿਹੜੀ ਲੁੱਕ ਹੈ ਇਹਦੇ ਵਿੱਚ। ਜੇ ਆਪਾਂ ਟਰਾਲੀ ਦੇ ਹੱਕ ਦੀ ਗੱਲ ਕਰੀਏ ਤੇ ਇਹ ਜਿਹੜਾ ਹੈ ਟਰਾਲੀ ਦੇ ਹੱਕ ਦੇ ਵਿੱਚ ਬਹੁਤ ਹੀ ਸ਼ਾਨਦਾਰ ਹੈ। ਇਹਦੀ ਹੁੱਕ ਵੀ ਇਹਦੀ ਜਿਹੜੀ ਹੈ ਪ੍ਰੋਪਰ ਕੰਪਨੀ ਫਿਟਡ ਆਉਂਦੀ ਹੈ, ਠੀਕ ਹੈ ਜੀ। ਤੇ ਇਹਦੇ ਵਿੱਚ ਲਾਈਵ ਪੀਟੀਓ ਤੇ ਰਿਵਰਸ ਪੀਟੀਓ ਜਿਹੜੀ ਹੈ ਇਹਦੇ ਵਿੱਚ ਅਵੇਲੇਬਲ ਹੈਗੀ ਹੈ ਸਰ, ਠੀਕ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰ ਰਹੇ ਸੀ ਬ੍ਰੇਕ ਦੀ।
ਹਾਂਜੀ।
ਤੁਸੀਂ ਦੇਖਿਆ ਹੋਏਗਾ ਕਿ ਜਿਹੜੀ ਬ੍ਰੇਕ ਆ, ਠੀਕ ਹੈ, ਹਰ ਕੋਈ ਕਹਿੰਦਾ ਹੈ ਕਿ ਵੀ ਸਾਡੇ ਡਰਾਈ ਡਿਸਕ ਬ੍ਰੇਕ ਆ, ਕੋਈ ਕਹਿੰਦਾ ਆਇਲ ਇਮਰਸ ਬ੍ਰੇਕ ਆ, ਠੀਕ ਹੈ ਜੀ। ਪਰ ਸਾਡੀ ਕੰਪਨੀ ਹੁਣ ਕਿਆ ਆ ਕਿ ਵੀ ਅਲੱਗ ਤੋਂ ਇੰਜਨ ਵਾਲੀ ਬ੍ਰੇਕ ਦੇਤੀ ਇਹਦੇ ਵਿੱਚ।
ਹਾਂਜੀ।
ਕੀ ਹੁੰਦਾ ਹੈ ਕਿ ਜਿਹੜੀ ਆਪਾਂ ਪੀਸੀ ਲੀਵਰ ਨੂੰ ਉੱਪਰ ਚੱਕਾਂਗੇ ਤੇ ਉਹਦੇ ਨਾਲ ਕਿਆ ਹੁੰਦਾ ਹੈ ਕਿ ਵੀ ਜਿਹੜਾ ਆ ਬ੍ਰੇਕ ਜਿਹੜੀ ਆ ਉਹ ਲੱਗ ਜਾਏਗੀ। ਉਹ ਕਿੱਦਾਂ ਲੱਗਦੀ ਹੈ ਕਿ ਜਿੱਦਾਂ ਆਪਾਂ ਲੀਵਰ ਨੂੰ ਚੱਕਦੇ ਹਾਂ ਤੇ ਉਹਦੇ ਵਿੱਚ ਜਿਹੜਾ RPM ਜਿਹੜੇ ਆ ਉਹ ਡ੍ਰੌਪ ਕਰ ਜਾਂਦੇ ਆ ਤੇ ਆਟੋਮੈਟਿਕਲੀ ਜਿਹੜੀ ਆ ਬ੍ਰੇਕ ਲੱਗਣੀ ਸਟਾਰਟ ਹੋ ਜਾਂਦੀ ਹੈ ਤੇ ਜਿਹੜਾ ਆਇਲ ਦਾ ਫਲੋ ਹੈ ਉਹ ਸਿੱਧਾ ਜਿਹੜੀ ਹੈ ਆਪਣੀਆਂ ਬ੍ਰੇਕ ਡਿਸਕਾਂ ਦੇ ਉੱਪਰ ਪੈਂਦਾ, ਜਿਹਦੇ ਕਰਕੇ ਕਿ ਆਇਲ ਜਿਹੜਾ ਠੰਡਾ ਹੋ ਜਾਂਦਾ ਤੇ ਬ੍ਰੇਕ ਜਿਹੜੀ ਹੈ ਘੱਟ ਡਿਸਟੈਂਸ ਦੇ ਵਿੱਚ, ਮਿਨੀਮਮ ਡਿਸਟੈਂਸ ਦੇ ਵਿੱਚ ਲੱਗ ਜਾਂਦੀ ਹੈ, ਜਿਹਦੇ ਕਰਕੇ ਵੀ ਜਿਹਨੂੰ ਆਪਾਂ ਇੰਜਨ ਵਾਲੀ ਬ੍ਰੇਕ ਕਹਿੰਦੇ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਟਰੈਕਟਰ ਦੇ ਨਾਲ ਡਿਸਟ੍ਰੀਬਿਊਟਰ ਆਉਂਦਾ ਜੀ ਪਲਾਵਾਂ ਵਾਸਤੇ?
ਹਾਂਜੀ, ਬਿਲਕੁਲ ਸਰ।
ਉਹ ਲੱਗੇ ਨੇ ਸਾਹਮਣੇ।
ਇੱਕ ਇਹਨੂੰ ਉਹ ਆਪਣੇ ਦੂਸਰੇ ਮਾਡਲ ਨੂੰ ਆਉਂਦਾ ਨਾ ਜਿਹੜਾ ਗੇਅਰ, ਸਪੈਸ਼ਲ ਗੇਅਰ ਆ ਤੁਹਾਡਾ ਉਹ ਦੂਏ ਟਰੈਕ।
ਹਾਂ, ਉਹ ਅੱਗੇ ਆਪਾਂ ਅਗਲੇ ਟਰੈਕਟਰ ਤੇ ਚੱਲਦੇ ਹਾਂ।
ਹਾਂਜੀ, ਉਹਦੇ ਬਾਰੇ ਵੀ ਚਾਨਣਾ ਪਾਓ ਜੀ ਥੋੜਾ ਜਿਹਾ ਕਿਸਾਨ ਭਰਾਵਾਂ ਨੂੰ।
ਜਿੱਦਾਂ ਆਪਾਂ 8055 ਤੋਂ ਬਾਅਦ ਸੇਮ ਉਹ 8055 ਵੀ 50 ਹਾਰਸ ਪਾਵਰ ਹੈ, ਸੇਮ ਸਾਡਾ 254 ਵੀ 50 ਹਾਰਸ ਪਾਵਰ ਹੈ, ਠੀਕ ਹੈ ਜੀ। ਤੇ ਇਹਦੇ ਵਿੱਚ ਸਾਡੇ ਕੋਲ 2 ਵੀਲ ਤੇ 4 ਵੀਲ ਦੋਨਾਂ ਦੇ ਵਿੱਚ ਅਵੇਲੇਬਲ ਆ। ਇਹਦੇ ਆਪਾਂ ਫਰੰਟ ਤੋਂ ਆਪਾਂ ਸਟਾਰਟ ਕਰਦੇ ਹਾਂ। ਕੰਪਨੀ ਫਿਟਡ ਬੰਪਰ ਆ, ਇਹ 'ਤੇ ਤੁਸੀਂ ਵੇਟ ਲਾ ਸਕਦੇ ਹੋ।
ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਲਾਈਟਾਂ ਹੈ, ਕੁਆਡਰਾ ਲਾਈਟ ਆ ਜੀ, ਫਰੰਟ ਦੇ ਵਿੱਚ ਚਾਰ ਲਾਈਟਾਂ ਆ, ਲੁੱਕ ਵੀ ਬੜੀ ਸ਼ਾਨਦਾਰ ਆ।
ਲੁੱਕ ਬੜੀ ਘੈਂਟ ਹੈ ਜੀ ਇਹਦੀ।
ਤੇ ਉਸ ਤੋਂ ਬਾਅਦ ਅੱਗੇ ਜਾਲੀ ਦਿੱਤੀ ਆ। ਹੁਣ ਆਪਾਂ ਇਹਨੂੰ ਖੋਲਦੇ ਹਾਂ। ਤੇ ਇਹਦੇ ਵਿੱਚ ਕਿਆ ਆ ਵੀ ਬੈਟਰੀ ਜਿਹੜੀ ਆ ਉਹ ਅੱਗੇ ਆ, ਉਸ ਤੋਂ ਬਾਅਦ ਡਰਾਈ ਏਅਰ ਕਲੀਨਰ ਆ। ਤੇ ਫਰੰਟ ਐਕਸਲ ਦੀ ਗੱਲ ਕਰੀਏ ਆਪਾਂ, ਇਹਦੇ ਵਿੱਚ ਇਹ 4 ਵੀਲ ਟਰੈਕਟਰ ਆ, ਫਰੰਟ ਐਕਸਲ ਜਿਹੜਾ ਆ ਪੂਰਾ ਕਵਰਡ ਆ। ਜਿੱਦਾਂ ਆਪਾਂ ਕਈ ਵਾਰੀ ਖੇਤਾਂ 'ਚ ਕੰਮ ਕਰਦੇ ਆ, ਗਾਰਾ ਵਗੈਰਾ ਫਸ ਜਾਂਦਾ ਨਿੱਪਲ ਨੂੰ ਹਾਂਜੀ, ਠੀਕ ਹੈ।
ਹਾਂਜੀ ਹਾਂਜੀ। ਕੱਦੂ ਕੁੱਦੂ ਵਾਲਾ ਗਾਰਾ ਨਹੀਂ ਪੈਂਦਾ।
ਇਹਦੇ ਵਿੱਚ ਕੋਈ ਗਾਰਾ ਨਹੀਂ ਪੈਂਦਾ, ਨਾ ਹੀ ਸਾਨੂੰ ਇਹਦੇ ਵਿੱਚ ਗਰੀਸ ਕਰਨ ਦੀ ਲੋੜ ਹੈ। ਇਹਦੇ ਵਿੱਚ ਨਿੱਪਲ ਜਿਹੜੇ ਆ ਉਹ ਨਹੀਂ ਦਿੱਤੇ ਆ ਕਿਉਂਕਿ ਇਨਬਿਲਟ ਇਹਦੇ ਵਿੱਚ ਆਇਲ ਆ, ਠੀਕ ਆ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹਦੇ ਵਿੱਚ ਇੰਜਨ ਦੀ। ਸਿੰਸਨ ਦਾ ਸੁਪਰ ਟਾਰਕ ਇੰਜਨ ਹੈ, 2700 ਸੀਸੀ ਦਾ ਇੰਜਨ ਹੈ ਇਹਦੇ ਵਿੱਚ, ਠੀਕ ਹੈ ਸਰ। ਉਸ ਤੋਂ ਬਾਅਦ ਇਹਦੀ ਪਲੇਟਫਾਰਮ ਦੀ ਗੱਲ ਕਰੀਏ, ਪਲੇਟਫਾਰਮ ਵੀ ਡੀ ਪਲੇਟਫਾਰਮ ਹੈ, ਸਾਈਡ ਸ਼ਿਫਟ ਗੇਅਰ ਬਾਕਸ ਹੈ ਇਹਦੇ ਵਿੱਚ। ਇਹਦੇ ਵਿੱਚ ਨਾ 12 ਫਾਰਵਰਡ ਤੇ 12 ਰਿਵਰਸ ਸਪੀਡਾਂ, ਯਾਨੀ 24 ਸਪੀਡਾਂ ਦਾ ਟਰੈਕਟਰ ਹੈ ਜੀ, ਠੀਕ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਹਾਂਜੀ, 24 ਸਪੀਡਾਂ, ਜਿੰਨਾ ਅੱਗੇ ਆ ਉਨਾ ਹੀ ਪਿੱਛੇ ਹੈ ਸਰ, ਠੀਕ ਹੈ ਜੀ, ਠੀਕ ਹੈ ਜੀ।
ਸ਼ਟਲ ਸ਼ਿਫਟਲ।
ਉਸ ਤੋਂ ਬਾਅਦ ਕੰਪਨੀ ਫਿਟਡ ਇਹਦੇ weight ਨੇ, ਠੀਕ ਹੈ ਜੀ, 32 ਕਿਲੋ ਦੇ। ਇਹਦੇ ਵਿੱਚ ਵੀ ਸਰ ਸਾਡੇ ਕੋਲ ਜਿਹੜਾ 14 9 28 ਦੇ ਟਾਇਰ ਆਉਂਦੇ ਨੇ।
9 28 ਨੇ।
ਉਸ ਤੋਂ ਬਾਅਦ ਆ ਜਾਓ, ਡਿਸਟ੍ਰੀਬਿਊਟਰ ਜਿਹੜਾ ਕੰਪਨੀ ਫਿਟਡ ਹੈਗਾ ਸਰ, ਇਹਦੇ ਵਿੱਚ ਵੀ ਹੁੱਕ ਜਿਹੜੀ ਹੈ ਕੰਪਨੀ ਤੋਂ ਲੱਗ ਕੇ ਆਉਂਦੀ ਹੈ। ਤੇ ਇਹਦੇ ਵਿੱਚ ਇੱਕ ਹੋਰ ਆਪਸ਼ਨ ਹੈ, ਇਹਦੇ ਵਿੱਚ ਜਿਹੜੀ ਹੈ ਜਿੱਦਾਂ PTO ਚਾਰ ਤਰ੍ਹਾਂ ਦੀਆਂ, live PTO, reverse PTO, multi speed PTO, ground speed PTO।
ਹਾਂਜੀ।
ਇੱਕ 1:1 ਵਾਲੀ PTO ਹੈ, ਜਿੰਨਾ ਇੰਜਨ RPM ਹੈ ਉਨਾ ਹੀ ਸਾਨੂੰ PTO ਦਾ RPM ਮਿਲ ਸਕਦਾ। ਉਹ ਵੀ PTO ਇਸ ਟਰੈਕਟਰ ਦੇ ਵਿੱਚ ਅਵੇਲੇਬਲ ਹੈਗੀ ਹੈ, ਜਿਹੜੀ ਕਿ ਕਿਸੇ ਟਰੈਕਟਰ 'ਚ ਨਹੀਂ ਆਉਂਦੀ।
ਠੀਕ ਹੈ ਜੀ। ਹਾਂਜੀ।
ਉਸ ਤੋਂ ਬਾਅਦ ਇਸ ਟਰੈਕਟਰ ਦੇ ਵਿੱਚ ਸਮਾਰਟ ਕੀ ਹੈ, ਕਿਉਂਕਿ ਜਿਹੜਾ ਸਾਡਾ ਸਮਾਰਟ ਸੀਰੀਜ਼ ਟਰੈਕਟਰ ਹੈ ਉਹਦੇ ਵਿੱਚ ਹਰ ਟਰੈਕਟਰ ਦੇ ਨਾਲ ਸਮਾਰਟ ਕੀ ਆ ਰਹੀ ਹੈ, ਜਿਹੜੀ ਕਿ ਕੋਈ ਕੰਪਨੀ ਨਹੀਂ, ਜਿੱਦਾਂ ਕਾਰਾਂ ਦੀ ਚਾਬੀ ਹੈ ਸੇਮ ਉੱਦਾਂ ਦੀ ਚਾਬੀ ਹੈ, ਉਹਦੇ ਨਾਲ ਆਪਾਂ ਲੋਕ ਅਨਲੋਕ ਕਰਕੇ ਸਟਾਰਟ ਕਰ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਲੋਕੇਟ ਕਰ ਸਕਦੇ ਹਾਂ, ਠੀਕ ਹੈ ਜੀ। ਇਹ ਤਿੰਨ ਚਾਰ ਖੂਬੀਆਂ ਇਸ ਜਿਹੜੀ ਚਾਬੀ ਦੀਆਂ ਵੀ ਇਹਦੇ ਵਿੱਚ ਹੈਗੀਆਂ ਨੇ, ਠੀਕ ਹੈ। ਇਹ ਆਪਾਂ ਪੂਰੀ ਜਾਣਕਾਰੀ ਤੁਹਾਨੂੰ ਜਿਹੜੀ ਹੈ 254 ਦਿੱਤੀ ਆ। ਹੁਣ ਆਪਾਂ ਆਉਂਦੇ ਹਾਂ ਨਵਾਂ ਜਿਹੜਾ ਟੈਕਨੋਲੋਜੀ ਵਾਲਾ ਟਰੈਕਟਰ, ਜਿਹੜਾ ਹੁਣ ਜ਼ਿਆਦਾ ਪ੍ਰਚਲਿਤ ਸਾਰੀ ਕੰਪਨੀਆਂ ਦੇ ਵਿੱਚ ਹੈਗਾ ਆ, 9563 ਜਿਹੜਾ ਆ, ਇਹ 63 ਦੀ ਰੇਂਜ ਦੇ ਵਿੱਚ ਹੈ ਸਰ, ਠੀਕ ਹੈ। ਇਹਦੇ ਵਿੱਚ ਵੀ ਸੇਮ ਜਿਹੜਾ ਆ ਕੰਪਨੀ ਫਿਟਡ ਬੰਪਰ weight ਹੈ, ਕੁਆਡਰ ਹੈ, ਇਹਦੇ ਵਿੱਚ ਲਾਈਟ ਹੈ, ਠੀਕ ਹੈ ਜੀ, 4 ਵੀਲ ਡਰਾਈਵ ਆ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਾਂ ਗੱਲ ਕਰਦੇ ਹਾਂ ਇਹਦੇ ਵਿੱਚ, ਠੀਕ ਹੈ ਜੀ, ਬੈਟਰੀ ਫਰੰਟ ਦੇ ਵਿੱਚ ਹੈ, ਏਅਰ ਕਲੀਨਰ ਇਹਦਾ ਡਰਾਈ ਆ, ਠੀਕ ਹੈ, ਇੰਟਰਕੂਲਰ ਲੱਗਾ ਆ ਇਹਦੇ ਵਿੱਚ। ਸੇਮ ਜਿਹੜਾ ਆ ਇਹਦੇ ਵਿੱਚ CRDI ਦਾ ਇੰਜਨ ਲੱਗਾ ਹੋਇਆ 63 ਸਿੰਸਨ ਦਾ, ਠੀਕ ਹੈ ਜੀ।
ਇਹ ਕੀ ਚੀਜ਼ ਹੈ ਜੀ?
ਇਹ CRDI ਦੇ ਅਕੋਰਡਿੰਗ ਜਿਹੜਾ ਆ ਬਣਾਇਆ ਗਿਆ ਹੈ, ਜਿਹਦੇ ਕਰਕੇ ਕਿ ਵੀ ਸਾਰੇ ਜਿਹੜੇ ਆ ਜਿਹੜੇ ਗਵਰਨਮੈਂਟ ਦੇ ਅਕੋਰਡਿੰਗ ਜਿਹੜੇ ਉਹਦੇ ਨੋਇਜ਼ ਨੂੰ ਕੰਟਰੋਲ ਕੀਤਾ ਜਾਵੇ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦਾ ਸਲੈਂਸਰ ਹੈ ਜਿਹੜਾ ਉਹ ਪ੍ਰੋਪਰ ਜਿਹੜਾ ਆ ਉਹ ਸਟਾਈਲਿਸ਼ ਬਣਾਇਆ ਹੋਇਆ, ਜਿਹਦੇ ਕਰਕੇ ਇਹਦੀ ਆਵਾਜ਼ ਜਿਹੜੀ ਆ ਬਹੁਤ ਹੀ ਘੱਟ ਹੈ।
ਟਰਬੋ ਚਾਰਜ ਦੇ ਨਾਲ ਹੈ ਜੀ ਇਹ।
ਟਰਬੋ
ਵਾਲੇ ਆ।
ਚਲੀ ਗਈ ਜਲੰਧਰ।
ਜਲੰਧਰ ਕੋਲ ਆ ਜਾਂ। ਚੱਲ ਫਿਰ ਚੱਲਾਂਗੇ, ਉਧਰ ਜਾਣਾ ਤਾਂ ਹੈਗਾ।
ਮੈਸੀ 254 DI ਡੈਨਾ ਸਮਾਰਟ।
35 ਛੋਟੀ ਆ। ਤੇ ਜਿਹੜਾ
ਬਹੁਤ ਜ਼ੋਰ ਹੈ ਟਰੈਕਟਰ 'ਚ ਵੀ। ਤੇ ਬਾਕੀ 4x4 ਆ। ਤੇ ਇਹਦੇ ਸਪੈਸ਼ਲ ਗੇਅਰ ਲੱਗਿਆ ਆ। ਇਹਦੇ ਜਿਹੜੇ ਮੂਹਰਲੇ ਟਾਇਰ ਨੇ, ਇਹ ਇਕੱਲੇ ਘੁੰਮਦੇ ਨੇ, ਪਿਛਲੇ ਟਾਇਰ ਖੜ ਜਾਂਦੇ ਨੇ।
ਦੂਜਾ ਕਿੱਥੇ ਆ? ਖੜਾ ਹੈ ਪਿੱਛੇ। ਆਜਾ।
ਇਹ ਐਮਐਸ 92 ਵਾਲੇ।
ਹੋਰ ਫਿਰ?
ਟਾਈਮ।
ਠੀਕ ਹੈ।
ਉਹ ਆ ਮੂਹਰਲੇ ਟਾਇਰ ਕਿੱਥੋਂ ਚੱਲਦੇ ਨੇ?
ਆਹ ਥੱਲੇ ਵਾਲਾ ਇੱਧਰ ਰੋਡ ਮਾਰ ਕੇ।
ਕਿਹੜਾ?
ਆ ਥੱਲੇ ਐਨ ਵਾਲਾ, NEN ਵਾਲਾ।
ਆਹਾ।
ਹਾਂ।
ਨਾ, ਇਹ ਥੱਲੇ ਕਰੇ, ਆਹਾ।
ਆਹ ਲੌਕ ਨਹੀਂ ਲੱਗਦਾ ਇਹਨੂੰ, ਆਪਾਂ ਕਹਿੰਦੇ ਤੁਰਦਾ ਨਹੀਂ। ਇਹ ਤੁਰਦਾ ਵੀ ਨਹੀਂ ਹੈਗਾ, ਇਹਨੂੰ ਲੌਕ ਲੱਗ ਜਾਂਦਾ, ਲੌਕ ਲੱਗ ਜਾਂਦਾ ਨਾ ਗੇਅਰ ਤੋਂ, ਤੁਰਦਾ ਨਹੀਂ ਹੈਗਾ।
ਜੇ ਮੂਹਰਲਾ ਕਰਨਾ, ਮੂਹਰਲਾ ਹਿੱਸਾ।
ਉਹਨੂੰ 9500 ਦਾ ਲੱਗਦਾ ਸੀ, ਤੁਰਦਾ ਹੀ ਨਹੀਂ ਸੀ ਉਹ। ਆ ਗਿਆ 95। ਵਧੀਆ, ਵਧੀਆ, ਵਧੀਆ। ਰੇਸ ਤਾਂ ਨਜ਼ਾਰਾ ਲਾਇ ਮਾਰ ਭੈਣ ਚੋ ਮੁੱਠੀ।
ਹਾਂ।
ਇਹ ਆਪਣੇ ਵੀਰ ਨੇ
ਮੈਸੀ ਪੁਰਾਣੇ।
ਮੈਸੀ ਵਾਲੇ ਸਰਹੰਦ ਤੋਂ।
ਰੋਡ ਦੇ ਲੀਵਰ ਨੇ ਜਿਹੜੇ ਉੱਚੇ ਆ ਗਏ, PCDC ਆ, ਅੱਗੇ ਝੁੱਕ ਕੇ ਚੱਕਣੇ ਪੈਂਦੇ ਸੀ ਆਪਾਂ ਨੂੰ। ਉਸ ਤੋਂ ਬਾਅਦ ਟਾਇਰ 14 ਦੇ ਆ ਗਏ ਤੇ ਹਿੱਸਾ ਪਲਾਂਟਰ ਹੀ ਆ ਗਿਆ। ਤੇ ਉਸ ਤੋਂ ਬਾਅਦ ਤਿੰਨ ਪੰਪ ਆ ਗਏ ਨੇ, ਉਹੀ ਜਿਹੜੇ ਪਹਿਲੇ ਤੇਰੇ 95 ਤੁਹਾਨੂੰ ਆਉਂਦੇ ਨੇ, ਉਹੀ ਪੰਪ ਲਾ ਦੇ। ਬਸ ਮੇਨ ਤਾਂ ਆਹੀ ਹੈ, ਸ਼ਟਲ ਆ ਇਹਦੇ ਵਿੱਚ, 3 ਸਪੀਡ ਹੈ।
ਸ਼ਟਲ ਗੇਅਰ ਹੈ ਇਹ?
ਸ਼ਟਲ ਗੇਅਰ ਹੈ।
ਸ਼ਟਲ ਗੇਅਰ ਆ।
ਖਰਚਾ ਤਾਂ ਬੜਾ ਘੱਟ ਹੈ, ਜਾਇਜ਼ ਆ।
ਪਹਿਲਾਂ ਨਾਲੋਂ ਸੁਧਾਰ ਆ।
ਸਾਨੂੰ ਐ ਸੀ ਵੀ ਇਹਦਾ ਖਰਚਾ ਵੱਧ ਹੋਏਗਾ।
ਉਹ ਰੇਡੀਏਟਰ ਵਾਲਾ ਜਿਹੜਾ ਜਾਮ ਹੋ ਜਾਂਦਾ ਸੀ 9500 ਦਾ।
ਨਾ ਨਾ, ਉਹ ਸਿਸਟਮ ਨਹੀਂ ਹੈ ਇਹ 'ਚ।
ਜਾਲੀ ਕੱਢ।
ਜਾਲੀ?
ਜਾਲੀ ਜਾਮ।
ਜਾਲੀ ਆਉਂਦੀ ਆ ਪਰ, ਜਾਲੀ ਆਉਂਦੀ ਆ ਪਰ ਇਹਦੇ ਵਿੱਚ ਮੱਛਰਦਾਨੀ ਲਾ ਕੇ ਉਦਾਂ ਹੀ ਚੱਲਦਾ ਸਹੀ।
ਜਿਵੇਂ ਪਹਿਲਾਂ ਵਾਲਾ ਜਾਮ ਹੋ ਜਾਂਦਾ ਸੀ।
ਉਹ ਤਾਂ ਜਾਮ ਹੋ ਜਾਂਦਾ, ਹੁਣ ਨਹੀਂ ਹੁੰਦਾ ਜੀ।
ਇਹਦਾ ਉਹ ਗਏ ਰੇਸ ਉਹ ਲਾ ਦਿੱਤੀ।
ਰੇਸ ਤਾਂ ਉਹਦੇ ਵਿੱਚ ਲਿਫਟ ਮੀਟਰ ਆ ਗਿਆ ਉਦਾਂ ਹੀ 9500 ਵਾਂਗੂ।
ਓਏ ਇਹਦੀ ਲਾ 8055 ਦਾ।
ਇੰਜਣ ਤੇ ਬ੍ਰੇਕਾਂ ਨੇ।
ਜਿਹੜਾ ਨਵਾਂ ਆਇਆ ਉਹ ਲੋ।
8055 ਆ ਗਿਆ ਜੀ, 16 9 28 ਦਾ।
ਸਾਨੂੰ ਬੁਲਾ।
ਵਧੀਆ ਵੀਡੀਓ ਬਣਾਉਣਗੇ।
ਲਾ, ਵਧੀਆ ਬਲੌਗ ਬਣਾਵਾਂਗੇ।